Pro 99 ਦੇ ਨਾਲ ਜੁੜੇ ਹੋ। ਇਸ ਵੇਲੇ ਤਰਨਤਾਰਨ ਦੇ ਵਿੱਚ ਮੌਜੂਦ ਆ, ਜਿੱਥੇ ਕਿ ਪੰਜਾਬੀ ਫਿਲਮ ਸਟਾਰ ਤੇ ਇੱਕ ਕੋਚ ਜਿਹੜੇ ਨੇ, ਕ੍ਰਿਕਟ ਦੇ ਬਹੁਤ ਵੱਡੇ ਕੋਚ ਯੋਗਰਾਜ ਸਿੰਘ ਜੀ ਪਹੁੰਚੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਵੇਲੇ ਉਹ ਫੋਟੋਆਂ, ਮੈਂ ਤਸਵੀਰਾਂ ਕਵਾਂਗਾ ਕੈਮਰਾਮੈਨ ਨੂੰ ਤਸਵੀਰਾਂ ਦਿਖਾ ਦੇਣ। ਯੋਗਰਾਜ ਸਿੰਘ ਜੀ ਇੱਥੇ ਮੌਜੂਦ ਨੇ ਤੇ ਇੱਕ ਬਹੁਤ ਹੀ ਵੱਡੀ ਕ੍ਰਿਕਟ ਅਕੈਡਮੀ ਦਾ ਜਿਹੜਾ ਹੈ ਤਰਨਤਾਰਨ ਦੇ ਵਿੱਚ ਉਦਘਾਟਨ ਉਹਨਾਂ ਵੱਲੋਂ ਜਿਹੜਾ ਵਾ ਕੀਤਾ ਜਾ ਰਿਹਾ ਵਾ। ਵਿਜ਼ਡਮ ਸਕੂਲ ਦੇ ਵਿੱਚ, ਤਰਨਤਾਰਨ ਦੇ ਵਿੱਚ ਯੋਗਰਾਜ ਸਿੰਘ ਜੀ ਵੱਲੋਂ ਕ੍ਰਿਕਟ ਅਕੈਡਮੀ ਦਾ ਜਿਹੜਾ ਵਾ ਅੱਜ ਉਦਘਾਟਨ ਕੀਤਾ ਗਿਆ ਵਾ ਤੇ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਵਾ ਇੱਥੇ ਕ੍ਰਿਕਟ ਦੀ ਜਿਹੜੀ ਆ ਟ੍ਰੇਨਿੰਗ ਦਿੱਤੀ ਜਾਵੇਗੀ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਤੁਸੀਂ ਦੇਖ ਸਕਦੇ ਹੋ ਯੋਗਰਾਜ ਸਿੰਘ ਜੀ ਸਰ ਤਰਨਤਾਰਨ ਦੇ ਵਿੱਚ ਪਹੁੰਚੇ ਜੇ ਕ੍ਰਿਕਟ ਅਕੈਡਮੀ ਦਾ ਉਦਘਾਟਨ ਕਰਨ ਲਈ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਮੇਰੀ ਦਿਲੀ ਤਮੰਨਾ ਸੀ, ਜਿਹੜੀ ਮਹਾਰਾਜ ਹੁਣ ਸ਼ੁਰੂਆਤ ਕਰਤੀ, ਕਿ ਪੰਜਾਬ ਦੇ ਹਰ ਪਿੰਡ ਦੇ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ, ਹਰ ਸੂਬੇ ਦੇ ਵਿੱਚ ਕ੍ਰਿਕਟ ਅਕੈਡਮੀ ਖੋਲ੍ਹਣੀ ਹੈ ਤੇ ਬੱਚਿਆਂ ਨੂੰ ਇਕੱਲੇ ਪਲੇਅਰ ਨਹੀਂ ਬਣਾਉਣਾ, ਯੋਧੇ ਵੀ ਬਣਾਉਣਾ ਹੈ, ਤਾਂ ਕਿ ਉਹ ਆਪਣੀ ਧਰਤੀ ਨੂੰ, ਆਪਣੇ ਦੇਸ਼ ਨੂੰ ਸੰਭਾਲ ਸਕਣ।
ਸਰ, ਕਿੰਨੀਆਂ ਕੁ ਅਕੈਡਮੀਆਂ?
ਆਉਣ ਵਾਲੇ 5-10 ਸਾਲਾਂ 'ਚ ਦੇਖੋਗੇ, ਇਕੱਲੇ ਕ੍ਰਿਕਟਰ ਨਹੀਂ ਦੇਖੋਗੇ, ਉਹ ਵੀ ਦੇਖੋਗੇ ਜਿਹੜੇ ਬੰਦੇ ਸਵੇਰੇ 3 ਵਜੇ ਉੱਠ ਕੇ ਜੋਤ ਜਲਾ ਕੇ ਆਪਣੇ ਆਪਣੇ ਧਰਮਾਂ ਦੇ ਨਾਲ ਪਾਠ ਵੀ ਕਰਿਆ ਕਰਨਗੇ, ਰੱਬ ਨੂੰ ਵੀ ਜਪਿਆ ਕਰਨਗੇ, ਕਸਰਤ ਵੀ ਕਰਿਆ ਕਰਨਗੇ ਤੇ ਇਹ ਨਸ਼ਾ ਨੁਸ਼ਾ ਆਪੇ ਛੁੱਟ ਜਾਣਾ ਹੈ। ਇਹ ਇਹੋ ਜਿਹੀ ਚੀਜ਼ ਹੈ, ਕਸਰਤ ਤੇ ਗੇਮ ਤੇ ਗਲੋਰੀ, ਇਹ ਸਭ ਕੁਝ ਛੁਡਾ ਦਿੰਦੀ ਹੈ ਬੰਦੇ ਨੂੰ।
ਸਰ, ਇੱਕ ਦੇਖਿਆ ਜਾਵੇ, ਤੁਸੀਂ ਯੋਗਰਾਜ ਸਿੰਘ ਜੀ ਨੂੰ ਤਿਆਰ ਕੀਤਾ, ਉਹਨਾਂ ਵੱਲੋਂ ਤਿਆਰ ਕੀਤਾ ਗਿਆ ਇੱਕ ਅਭਿਸ਼ੇਕ ਸ਼ਰਮਾ ਪਲੇਅਰ ਨੇ, ਜਿਨ੍ਹਾਂ ਨੇ ਹੁਣੇ ਪਿਛਲੇ ਦਿਨੀਂ ਇੰਗਲੈਂਡ ਦੀ ਧਰਤੀ ਤੇ ਰਿਕਾਰਡ ਬਣਾਇਆ ਵਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਲੇਅਰ ਇਸ ਤਰ੍ਹਾਂ ਤਿਆਰ ਨਹੀਂ ਹੁੰਦੇ ਕਿ ਕੁਰਸੀਆਂ ਤੇ ਬਹਿ ਜਾਓ ਤੇ ਕੋਚਿੰਗ ਕਰ ਲਓ। ਯੂਵੀ ਨੇ ਅਭਿਸ਼ੇਕ ਨੂੰ ਤੇ ਸ਼ੁਭਮਨ ਗਿੱਲ ਨੂੰ ਆਪਣੇ ਘਰ ਰੱਖਿਆ 6 ਸਾਲ, ਉਹਦੀ ਟ੍ਰੇਨਿੰਗ ਕੀਤੀ, ਰੋਟੀ, ਪਾਣੀ, ਗੱਡੀ, ਕੋਠੀ, ਆਪਦੇ ਨਾਲ ਦੇ ਕਮਰਿਆਂ ਦੇ ਵਿੱਚ ਸਵਾਉਂਦਾ ਰਿਹਾ ਤੇ 8 ਵਜੇ ਸਵਾ ਦਿੰਦਾ ਸੀ, ਸਵੇਰੇ 5 ਵਜੇ ਉਹਨਾਂ ਨੂੰ ਉਠਾ ਲੈਂਦਾ ਸੀ। ਸੋ ਇਹੋ ਜਿਹਾ ਜਜ਼ਬਾ ਹੋਣਾ ਚਾਹੀਦਾ। ਮੈਂ ਇਹਨੂੰ ਇੱਕ ਵਾਰੀ ਪੁੱਛਿਆ, ਮੈਂ ਕਿਹਾ, ਇਸ ਤਰ੍ਹਾਂ ਕਿਉਂ ਕਰਦਾ? ਕਹਿੰਦਾ, ਪਿਤਾ ਜੀ, ਤੁਸੀਂ ਪੂਰੇ 53 ਸਾਲ ਲਾ ਤੇ 40,000 ਬੰਦਾ ਬਣਾਤਾ, ਮੈਂ ਵੀ ਉਹੀ ਕੁਝ ਕਰ ਰਿਹਾ ਜੋ ਮੇਰੇ ਪਿਤਾ ਨੇ ਕੀਤਾ। ਮੈਨੂੰ ਕ੍ਰਿਕਟ ਨੇ ਬਹੁਤ ਕੁਝ ਦਿੱਤਾ ਹੈ ਤੇ ਮੈਂ ਆਪਣੇ ਦੇਸ਼ ਨੂੰ ਵਾਪਸ ਦੇਣਾ ਚਾਹੁੰਦਾ, ਖਾਸ ਕਰ ਪੰਜਾਬ ਨੂੰ।
ਕਿੰਨੇ ਬੱਚੇ ਤੋਂ ਲੈ ਕੇ ਤੇ ਕਿੰਨੇ ਉਮਰ ਤੱਕ ਦੇ ਬੱਚਿਆਂ ਨੂੰ ਜਿਹੜੀ ਇਸ ਅਕੈਡਮੀ ਦੇ ਵਿੱਚ ਟ੍ਰੇਨਿੰਗ ਜਿਹੜੀ ਦਿੱਤੀ ਜਾਵੇਗੀ?
ਜਦ ਬੱਚਾ ਚੱਲਣਾ ਸ਼ੁਰੂ ਕਰੇ ਨਾ ਜੀ, ਫਿਰ ਉਹ ਬਾਪ ਨੂੰ ਚੱਕ ਕੇ ਗੋਦੀ ਉਹਨੂੰ ਦੱਸਣਾ ਪੈਂਦਾ ਕਿ ਮੈਂ ਤੈਨੂੰ ਇਹ ਬਣਾਉਣਾ। ਇਸੇ ਕਰਕੇ ਬਾਪ ਰੱਬ ਦਾ ਰੂਪ ਹੈ। ਮੈਂ ਯੂਵੀ ਦੇ ਹੱਥ 'ਚ ਬੱਲਾ ਫੜਾਤਾ ਸੀ ਕੋਈ ਜਦੋਂ 2.5 ਸਾਲ ਦਾ ਸੀ, ਪਲਾਸਟਿਕ ਦਾ ਬੱਲਾ, ਤੇ ਦਾਦੀ ਨੂੰ ਕਿਹਾ ਸੀ, ਮੈਂ ਕਿਹਾ, ਬਾਲ ਸਿੱਟ। ਉਹਨੇ ਬਾਲ ਸਿੱਟਣਾ ਮਾਰਿਆ, ਰੱਖ ਕੇ ਸ਼ਾਟ, ਸਾਹਮਣਾ ਸ਼ੀਸ਼ਾ ਟੁੱਟ ਗਿਆ। ਮੈਂ ਕਿਹਾ, ਲੈ ਤੇਰੇ ਘਰ 'ਚ ਚੈਂਪੀਅਨ ਜੰਮ ਪਿਆ। ਔਰ ਮੇਰੀ ਮਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ। 3 ਸਾਲ ਦੇ ਬੱਚੇ ਤੋਂ ਲੈ ਕੇ 5 ਸਾਲ ਤੋਂ ਪਹਿਲਾਂ ਪਹਿਲਾਂ ਹਰ ਉਹ ਦਾਇਰਾ, ਹਰ ਉਹ ਲਾਈਨ ਸ਼ੁਰੂ ਕਰਾ ਦੇਣੀ ਚਾਹੀਦੀ ਹੈ ਜੋ ਪਿਤਾ ਉਹਨੂੰ ਬਣਾਉਣਾ ਚਾਹੁੰਦਾ ਹੈ। ਧੁਰੋਂ ਕੁਝ ਨਹੀਂ ਲਿਖਿਆ ਆਇਆ, ਜੋ ਲਿਖਣਾ ਬਾਪੂ ਨੇ ਲਿਖਣਾ ਕੋਰੇ ਕਾਗਜ਼। ਆਹ ਮੇਰਾ ਵਿਚਾਰ।
ਸਰ, ਯੁਵਰਾਜ ਸਿੰਘ ਜੀ ਦਾ ਅਕਸਰ ਦੇਖਿਆ ਜਾਂਦਾ ਫਾਸਟ ਬੋਲਰ ਨੂੰ ਬੜੇ ਵਧੀਆ ਤਰੀਕੇ ਨਾਲ, ਜਿੱਥੇ ਸਪਿਨ ਨੂੰ ਖੇਡਦੇ ਨੇ, ਫਾਸਟ ਨੂੰ ਬੜੇ ਵਧੀਆ ਤਰੀਕੇ ਨਾਲ ਖੇਡਦੇ ਸੀ। ਕਿਸ ਤਰ੍ਹਾਂ ਦੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਸੀ?
ਦੋ ਗੱਲਾਂ ਪੈਦਾ ਕਰਨੀਆਂ ਬਹੁਤ ਜ਼ਰੂਰੀ ਹੈ। ਇੱਕ ਤਾਂ ਬੱਚੇ ਨੂੰ ਇਹ ਦੱਸ ਦੇਣਾ ਕਿ ਤੂੰ ਉਸ ਰੱਬ ਦਾ ਰੂਪ ਹੈ ਔਰ ਤੇਰੀ ਇਕੱਲੀ ਜ਼ਿੰਦਗੀ ਹੈ, ਤੂੰ ਇਕੱਲਾ ਪੈਦਾ ਹੋਇਆ ਤਾਂ ਇਕੱਲਾ ਮਰਨਾ।
ਇੱਕ ਮੁੱਠੀ 'ਚ ਮੌਤ ਹੋਣੀ ਚਾਹੀਦੀ ਹੈ, ਇੱਕ ਮੁੱਠੀ 'ਚ ਸਾਹ ਹੋਣਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾ, ਇੱਕ ਸਾਹ ਪਤਾ ਨਹੀਂ ਇੱਕ ਦਮੀ ਆਵੇ ਕਿ ਨਾ ਆਵੇ ਰਾਮ। ਸੋ ਮੇਰਾ ਮਤਲਬ ਉਹਨੂੰ ਇੱਕ ਬਹੁਤ ਦਲੇਰ, ਬੇਖੌਫ, ਮੌਤ ਤੋਂ ਬੇਖੌਫ ਜਦ ਤੁਸੀਂ ਬੰਦੇ 'ਚ ਪੈਦਾ ਕਰ ਦਿੰਦੇ ਨਾ, ਉਹ ਛੋਟੇ ਬੱਚੇ 'ਚ ਹੀ ਹੋ ਸਕਦਾ। ਮੇਰੇ ਪਿਤਾ ਜੀ ਘੋੜੀ ਤੇ ਮੈਨੂੰ ਬੰਨ੍ਹ ਕੇ 2.5 ਕੁ 3 ਸਾਲ ਦੇ ਨੂੰ ਤੇ ਲੈ ਕੇ ਹੱਥ 'ਚ ਪਿਸਤੌਲ ਤੇ ਬੰਦੂਕਾਂ ਸ਼ਿਕਾਰ ਖੇਡਦੇ ਹੁੰਦੇ ਸੀਗੇ। ਸੋ ਮੇਰਾ ਖਿਆਲ ਹੈ ਵੀ ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਤੁਸੀਂ ਬੱਚੇ ਨੂੰ ਇੱਕ ਨਾ ਤਗੜਾ ਉਹ ਬਣਾਓ, ਉਹ ਆਪੇ ਸਾਰਾ ਕੁਝ ਕਰਨ ਲੱਗ ਜਾਊਗਾ ਜੋ ਕੁਝ ਉਹਨੇ ਕਰਨਾ ਜ਼ਿੰਦਗੀ 'ਚ।
ਧੰਨਵਾਦ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ। ਉਹ ਇਹ ਸਨ ਯੋਗਰਾਜ ਸਿੰਘ ਜੀ, ਜਿਨ੍ਹਾਂ ਨੇ ਵਿਜ਼ਡਮ ਅਕੈਡਮੀ ਦੀ ਟ੍ਰੇਨਿੰਗ ਦੇ ਬਾਰੇ ਵੀ ਦੱਸਿਆ ਤੇ ਕਿੰਨੇ ਬੱਚੇ ਤੋਂ ਲੈ ਕੇ ਕਿੰਨੇ ਬੱਚੇ ਤੱਕ ਇੱਥੇ ਟ੍ਰੇਨਿੰਗ ਦਿੱਤੀ ਜਾਵੇਗੀ, ਸਾਰਾ ਯੁਵਰਾਜ ਸਿੰਘ ਬਾਰੇ ਵੀ ਉਹਨਾਂ ਨੇ ਗੱਲਾਂ ਕੀਤੀਆਂ। ਐਸੀਆਂ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਨਵਦੀਪ ਸਿੰਘ, Pro 99 ਤਰਨਤਾਰਨ।